ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਵੀਹ ਕੁੰਡੇ ਪਾਏ ਆ ਜੀ, ਤੇ ਸੱਤ ਸੱਤ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਸੱਤ ਸੱਤ ਕੁੰਡਿਆਂ ਦੇ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ ਛੇ ਕੁੰਡੇ ਵੱਧ ਪਾਉਣੇ ਆ ਜੀ। ਇੱਕ ਇੱਕ ਆਪਣਾ ਕੁੰਡਾ ਸਾਈਡਾਂ ਦਾ ਤੇ ਚਾਰ ਕੁੰਡੇ ਆ ਵਾਲੇ ਜੇ ਆਪਣੇ ਇੱਧਰ ਸਾਈਡ ਤੇ ਆਉਣਗੇ, ਤੇ ਡਿਜ਼ਾਈਨ ਬਹੁਤ ਵਧੀਆ ਸੈੱਟ ਆ ਜਾਂਦਾ ਜੀ। ਤੇ ਡਿਜ਼ਾਈਨ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਜਲਦੀ ਬਣਨ ਵਾਲਾ ਤੇ ਬਹੁਤ ਹੀ ਪਿਆਰਾ ਲੱਗਦਾ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਦੇਖਣ ਵਾਲੇ ਜ਼ਰੂਰ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦੇਣ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਵੀਡੀਓ। ਆਪਾਂ ਫਸਟ ਕੁੰਡਾ ਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਆਪਾਂ ਚਾਰ ਕੁੰਡੇ ਉਲਟੇ ਬਣਾਵਾਂਗੇ ਜੀ। ਆਹ ਕੁੰਡੇ ਤੁਹਾਡੀ ਮਰਜ਼ੀ ਹੈ, ਤੁਸੀਂ ਤਿੰਨ ਵੀ ਰੱਖ ਸਕਦੇ ਹੋ, ਦੋ ਵੀ ਰੱਖ ਸਕਦੇ ਹੋ, ਮੈਂ ਇੱਥੇ ਚਾਰ ਰੱਖੇ ਆ ਜੀ। ਮੈਂ ਤੁਹਾਨੂੰ ਫੇਰ ਦੱਸ ਦਿੰਦੀ ਹਾਂ, ਇਹ ਕੁੰਡੇ ਤੁਹਾਡੀ ਮਰਜ਼ੀ ਹੈ। ਤੇ ਤਿੰਨ ਕੁੰਡੇ ਆਪਣੇ ਹੈਗੇ ਜੀ ਡਿਜ਼ਾਈਨ ਦੇ। ਇੱਕ ਕੁੰਡਾ ਆਪਾਂ ਸਿੱਧਾ ਬਣਾਇਆ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਫਿਰ ਆਪਾਂ ਸਿੱਧਾ ਬਣਾ ਲਿਆ, ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ। ਇਹ ਤਿੰਨ ਕੁੰਡਿਆਂ ਤੇ ਆਪਾਂ ਦੋ ਕੁੰਡੇ ਆਪਣੇ ਵਧਾ ਲਏ, ਧਾਗਾ ਆਪਣੇ ਵੱਲ ਕਰਾਂਗੇ, ਫਿਰ ਤੋਂ ਚਾਰ ਕੁੰਡੇ ਉਲਟੇ ਬਣਾਵਾਂਗੇ ਜੀ। ਦੋ, ਤਿੰਨ, ਚਾਰ। ਅਗਲੇ ਤਿੰਨ ਕੁੰਡਿਆਂ ਤੇ ਫਿਰ ਆਪਾਂ ਡਿਜ਼ਾਈਨ ਬਣਾਵਾਂਗੇ। ਪਹਿਲਾ ਕੁੰਡਾ ਆਪਾਂ ਇਕੱਲਾ ਸਿੰਗਲ ਬਣਾ ਲਵਾਂਗੇ ਸਿੱਧਾ, ਦੂਜਾ ਆਪਣੇ ਵੱਲ ਧਾਗਾ ਕਰਕੇ ਇਸ ਤਰ੍ਹਾਂ ਵਲ ਪਾ ਕੇ ਉਹ ਵੀ ਸਿੱਧਾ ਬਣਾ ਲਵਾਂਗੇ, ਤੀਜਾ ਕੁੰਡਾ ਵੀ ਆਪਾਂ ਧਾਗਾ ਆਪਣੇ ਵੱਲ ਕਰਕੇ ਉਹਨੂੰ ਵੀ ਆਪਾਂ ਸਿੱਧਾ ਬਣਾ ਲਵਾਂਗੇ। ਇੱਥੇ ਆਪਾਂ ਕੁੰਡੇ ਵਧਾਉਣੇ ਆ ਜੀ, ਚਾਰ ਕੁੰਡੇ ਉਲਟੇ ਆਪਣੇ ਲਾਸਟ ਤੇ ਆ ਚਾਰ ਕੁੰਡੇ ਉਲਟੇ ਆ ਗਏ। ਆਹ ਕੁੰਡਾ ਆਪਾਂ ਸਿੱਧਾ ਬਣਾ ਲੈਂਦੇ ਹਾਂ ਜੀ। ਉਲਟੀ ਸਾਈਡ ਵੀ ਤੁਸੀਂ ਉਲਟੀ ਸਿਲਾਈ ਵੀ ਧਿਆਨ ਨਾਲ ਦੇਖਣੀ ਹੈ, ਇਹਦੇ ਵਿੱਚ ਉਲਟੀ ਸਿਲਾਈ ਵੀ ਛੱਡਣ ਵਾਲੀ ਨਹੀਂ ਹੈਗੀ ਜੀ। ਇੱਕ ਕੁੰਡਾ ਆਪਾਂ ਤਾਰਿਆ, ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ।
ਦੋ ਕੁੰਡੇ ਬਣਾਵਾਂਗੇ ਉਲਟੇ। ਇੱਥੇ ਆਪਾਂ ਫਿਰ ਇਸ ਤਰ੍ਹਾਂ ਵਲ ਪਾਵਾਂਗੇ। ਇਸ ਤਰ੍ਹਾਂ ਪਾ ਸਕਦੇ ਹਾਂ ਆਪਾਂ ਕਿ ਥੋੜ੍ਹਾ ਜਿਹਾ ਹੋਲ ਛੋਟਾ ਹੁੰਦਾ ਇਸ ਤਰ੍ਹਾਂ। ਦੂਜੋਂ ਪਾਉਂਦੇ ਹਾਂ ਤਾਂ ਆਪਾਂ ਇਸ ਤਰ੍ਹਾਂ ਪਾਉਂਦੇ ਹਾਂ ਤਾਂ ਥੋੜ੍ਹਾ ਜਿਹਾ ਹੋਲ ਵੱਡਾ ਹੋ ਜਾਂਦਾ। ਆਪਾਂ ਇਸ ਤਰ੍ਹਾਂ ਕਰਕੇ ਵਲ ਪਾ ਕੇ ਕੁੰਡਾ ਫਿਰ ਉਲਟਾ ਬਣਾ ਲੈਣਾ। ਅਗਲਾ ਕੁੰਡਾ ਵੀ ਆਪਾਂ ਉਲਟਾ ਬਣਾ ਲੈਣਾ। ਚਾਰ ਕੁੰਡੇ ਸਿੱਧੇ। ਅੱਗੇ ਫਿਰ ਆਪਣੇ ਡਿਜ਼ਾਈਨ ਵਾਲੇ ਕੁੰਡੇ ਆ ਗਏ। ਦੋ ਕੁੰਡੇ ਆਪਾਂ ਪਹਿਲਾਂ ਉਲਟੇ ਬਣਾ ਲੈਂਦੇ ਹਾਂ। ਫਿਰ ਆਪਾਂ ਇਸ ਤਰ੍ਹਾਂ ਧਾਗਾ ਪਿੱਛੇ ਕਰਾਂਗੇ ਅਤੇ ਕੁੰਡਾ ਉਲਟਾ ਬਣਾ ਲਵਾਂਗੇ। ਫਿਰ ਧਾਗਾ ਪਿੱਛੇ ਕਰਾਂਗੇ ਅਤੇ ਅਗਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਅਗਲਾ ਕੁੰਡਾ ਵੀ ਆਪਾਂ ਉਲਟਾ ਬਣਾ ਲਿਆ। ਚਾਰ ਕੁੰਡੇ ਸਿੱਧੇ। ਸਿੱਧੀ ਸਾਈਡ ਆ ਗਈ ਆਪਾਂ। ਇੱਕ ਕੁੰਡਾ ਤਾਰਿਆ, ਚਾਰ ਕੁੰਡੇ ਆਪਾਂ ਬਣਾਵਾਂਗੇ ਜੀ ਉਲਟੇ। ਹੁਣ ਆਪਾਂ ਬਣਾਵਾਂਗੇ ਤਿੰਨ ਕੁੰਡੇ ਸਿੱਧੇ। ਆਹ ਕੁੰਡਾ ਆਪਾਂ ਜਿਹੜਾ ਵਧਾਇਆ ਸੀ, ਇਹ ਵੀ ਆਪਾਂ ਸਿੱਧਾ ਬਣਾ ਲੈਣਾ। ਇੱਥੇ ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਵਲ ਪਾ ਕੇ ਅਗਲਾ ਕੁੰਡਾ ਸਿੱਧਾ, ਫਿਰ ਵਲ ਪਾ ਕੇ ਤਿੰਨ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਿਆ। ਆ ਆਪਾਂ ਜਿਹੜਾ ਉਲਟੀ ਸਾਈਡ ਤੋਂ ਵਲ ਪਾਇਆ ਸੀ, ਉਹ ਕੁੰਡਾ ਵੀ ਆਪਾਂ ਸਿੱਧਾ ਬਣਾ ਲੈਣਾ। ਇੱਥੇ ਆਪਾਂ ਫਿਰ ਧਾਗਾ ਆਪਣੇ ਵੱਲ ਕਰਾਂਗੇ ਤਾਂ ਵਲ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਵਲ ਪਾ ਕੇ ਇੱਕ ਕੁੰਡਾ ਸਿੱਧਾ। ਅਗਲੇ ਦੋ ਕੁੰਡੇ ਵੀ ਆਪਾਂ ਸਿੱਧੇ ਬਣਾ ਲੈਣੇ। ਇਹ ਡਿਜ਼ਾਈਨ ਵਾਲੇ ਆਪਣੇ ਕੁੰਡੇ ਜਿਹੜੇ ਆਪਾਂ ਇਸ ਤਰ੍ਹਾਂ ਇਹ ਸਿੱਧੇ ਬਣਾ ਲੈਣੇ ਆ। ਚਾਰ ਕੁੰਡੇ ਉਲਟੇ। ਇਹ ਵਾਲੀ ਉਲਟੀ ਸਿਲਾਈ ਹੁਣ ਆਪਾਂ ਜਿਵੇਂ ਆਪਣੀ ਆਮ ਸਿਲਾਈ ਆਪਾਂ ਬਣਾਉਂਦੇ ਆ, ਉਸੇ ਤਰ੍ਹਾਂ ਹੀ ਬਣਾਉਣੀ ਆ। ਚਾਰ ਕੁੰਡੇ ਸਿੱਧੇ, ਇੱਕ ਕੁੰਡਾ ਤਾਰ ਕੇ ਚਾਰ ਕੁੰਡੇ ਸਿੱਧੇ। ਹੁਣ ਆਪਾਂ ਇਹ ਕੁੰਡੇ ਬਣਾ ਲੈਣੇ ਆ ਜੀ ਸਾਰੇ ਉਲਟੇ। ਇੱਕ ਹੋ ਗਿਆ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਕੁੰਡੇ ਆਪਾਂ ਉਲਟੇ ਬਣਾ ਲਏ। ਇੱਥੇ ਆਪਾਂ ਹੁਣ ਕੋਈ ਕੁੰਡਾ ਨਹੀਂ ਵਧਾਉਣਾ ਹੈਗਾ। ਫਿਰ ਆਪਾਂ ਚਾਰ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਨੌ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਉਲਟੀ ਸਿਲਾਈ ਆਪਣੀ ਕੰਪਲੀਟ ਹੋ ਗਈ। ਹੁਣ ਆਪਣੀਆਂ ਇਹ ਚਾਰ ਸਿਲਾਈਆਂ ਬਣ ਗਈਆਂ ਜੀ। ਤੇ ਪੰਜਵੀਂ ਸਿਲਾਈ ਦੇਖੋ ਜੀ ਆਪਾਂ ਹੁਣ ਕਿਵੇਂ ਬਣਾਉਣੀ ਆ। ਇੱਕ ਕੁੰਡਾ ਆਪਾਂ ਤਾਰਿਆ, ਜਿਹੜੇ ਆ ਚਾਰ ਕੁੰਡੇ ਆਪਾਂ ਰੱਖੇ ਆ ਇਹ ਸਾਰੇ ਇਸੇ ਤਰ੍ਹਾਂ ਹੀ ਬਣਨੇ ਆ ਜੀ ਉਲਟੇ। ਇਹ ਭਾਵੇਂ ਤੁਸੀਂ ਦੋ ਰੱਖ ਲਓ, ਭਾਵੇਂ ਤਿੰਨ ਰੱਖ ਲਓ। ਜੇ ਤੁਸੀਂ ਹੋਰ ਵੀ ਵਿਰਲਾ ਕਰਨਾ ਹੈ ਤਾਂ ਕੁੰਡਾ ਹੋਰ ਵੀ ਵਧਾ ਸਕਦੇ ਹੋ, ਉਹ ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਤੁਹਾਡੀ ਆਪਣੀ ਮਰਜ਼ੀ ਆ। ਹੁਣ ਜਿਹੜੇ ਆਪਣੇ ਕੋਲੇ ਆ ਨੌ ਕੁੰਡੇ ਆ, ਇਹਨਾਂ 'ਤੇ ਆਪਾਂ ਇਹ ਡਿਜ਼ਾਈਨ ਬਣਾਵਾਂਗੇ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਥੋੜ੍ਹੇ ਜਿਹੇ ਲੂਜ਼ ਕਰ ਲਵਾਂਗੇ। ਹਲੋ ਜੀ, ਆਪਾਂ ਇਹਨਾਂ ਨੂੰ ਥੋੜ੍ਹੇ ਜਿਹਾ ਇਸ ਤਰ੍ਹਾਂ ਲੂਜ਼ ਕਰ ਲਿਆ ਅਤੇ ਹੁਣ ਆਪਾਂ ਇਹਨਾਂ ਨੂੰ ਘਟਾਉਣਾ ਹੈ। ਇੱਧਰੋਂ ਸਿਲਾਈ ਪਾਵਾਂਗੇ ਆਪਾਂ। ਹਲੋ ਜੀ, ਆਪਾਂ ਚਾਰਾਂ ਕੁੰਡਿਆਂ ਦਾ ਇੱਕ ਕੁੰਡਾ ਕਰਤਾ। ਹੁਣ ਇੱਥੇ ਵਲ ਪਾ ਕੇ ਆਪਾਂ ਫਿਰ ਇੱਕ ਕੁੰਡਾ ਸਿੱਧਾ। ਬਸ ਇਹਦੇ 'ਚ ਇੰਨਾ ਹੈ ਕਿ ਆਪਾਂ ਨੂੰ ਰੈਸਟ ਕੋਈ ਨਹੀਂ ਹੈਗੀ, ਸਿਲਾਈ ਸਿੰਪਲ ਕੋਈ ਨਹੀਂ ਨਿਕਲਣੀ। ਉਹ ਰੈਸਟ ਦਾ ਮਤਲਬ ਨਹੀਂ ਜੀ ਆਪਾਂ ਆਪਾਂ ਸਿਲਾਈ ਬਣਾਉਂਦੇ ਹਾਂ ਤਾਂ ਆਪਾਂ ਆਹ ਜਿਵੇਂ ਘਟਾ ਲਏ ਅਤੇ ਅਗਲਾ ਡਿਜ਼ਾਈਨ ਆਪਾਂ ਸਿਲਾਈਆਂ ਦੋ ਇੱਕ ਦੋ ਬਣਾ ਕੇ ਫੇਰ ਪਾਉਣੇ ਆ, ਉਸ ਤਰ੍ਹਾਂ ਦੀ ਰੈਸਟ ਕਹਿੰਦੀ ਹਾਂ ਮੈਂ। ਅਤੇ ਅੱਗੇ ਫੇਰ ਆਪਾਂ ਦੇਖੋ ਜੀ, ਗੱਲਾਂ ਗੱਲਾਂ 'ਚ ਭੁੱਲ ਗਏ, ਆਪਾਂ ਧਾਗਾ ਇੱਧਰ ਕਰ ਲਿਆ ਕਿਉਂਕਿ ਆਪਾਂ ਇਸ ਤਰ੍ਹਾਂ ਵਲ ਪਾਉਣਾ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਲਵਾਂਗੇ। ਇਹ ਤੁਹਾਨੂੰ ਜਿਵੇਂ ਸੌਖੇ ਲੱਗਦੇ ਹੁਣ ਤੁਸੀਂ ਉਵੇਂ ਘਟਾ ਸਕਦੇ ਹੋ, ਵੈਸੇ ਇਸ ਤਰ੍ਹਾਂ ਵੀ ਕੋਈ ਔਖੇ ਨਹੀਂ ਹੈਗੇ। ਚਲੋ ਜੀ, ਆਪਾਂ ਚਾਰ ਕੁੰਡਿਆਂ ਦਾ ਇੱਕ ਕੁੰਡਾ ਬਣਾਤਾ। ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਉਲਟੇ, ਫਿਰ ਆ ਗਏ ਚਾਰ ਕੁੰਡੇ ਆਪਣੇ ਡਿਜ਼ਾਈਨ ਵਾਲੇ। ਇੱਧਰੋਂ ਸਿਲਾਈ ਪਾਵਾਂਗੇ, ਇਹਨਾਂ ਨੂੰ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਲੂਜ਼ ਕਰ ਲਵਾਂਗੇ।
ਆਹ ਜੀ, ਚਾਰਾਂ ਦਾ ਇੱਕ ਹੋ ਗਿਆ। ਧਾਗਾ ਆਪਣੇ ਵੱਲ ਕਰਾਂਗੇ, ਵਲ ਪਾ ਕੇ ਕੁੰਡਾ ਸਿੱਧਾ ਬਣਾ ਲਵਾਂਗੇ। ਫਿਰ ਧਾਗਾ ਆਪਣੇ ਵੱਲ ਕਰਕੇ ਚਾਰ ਕੁੰਡੇ ਆਪਾਂ ਸਿਲਾਈ ਤੇ ਲਵਾਂਗੇ, ਚਾਰਾਂ ਦਾ ਇੱਕ ਕਰ ਦਿਆਂਗੇ, ਚਾਰ ਕੁੰਡੇ ਉਲਟੇ। ਲਓ ਜੀ, ਆਪਾਂ ਇੱਕ ਡਿਜ਼ਾਈਨ ਆਪਣਾ ਬਣਿਆ ਤੇ ਦੂਜਾ ਆਪਣਾ ਨਾਲ ਦੀ ਨਾਲ ਸਟਾਰਟ ਹੋ ਗਿਆ। ਤੇ ਹੁਣ ਆਪਾਂ ਤੁਹਾਨੂੰ ਇੱਕ ਸਿਲਾਈ ਹੋਰ ਬਣਾ ਕੇ ਦੱਸ ਦਿੰਨੇ ਆ। ਬਸ ਇਹੀ ਸਿਲਾਈਆਂ ਇਸ ਤਰ੍ਹਾਂ ਪਾਉਂਦੇ ਜਾਵਾਂਗੇ। ਇੱਕ ਕੁੰਡਾ ਆਪਾਂ ਤਾਰਿਆ, ਚਾਰ ਕੁੰਡੇ ਸਿੱਧੇ ਬਣਾਵਾਂਗੇ, ਦੋ ਕੁੰਡੇ ਉਲਟੇ, ਇੱਕ ਤਾਂ ਆਪਣਾ ਆਹ ਵਾਲਾ ਕੁੰਡਾ ਤੇ ਇੱਕ ਜਿਹੜਾ ਆਪਾਂ ਵਲ ਪਾਇਆ ਸੀ। ਤੇ ਇੱਥੇ ਆਪਾਂ ਫੇਰ ਇਸ ਤਰ੍ਹਾਂ ਵਲ ਪਾ ਲੈਣਾ, ਸੌਰੀ ਇਸ ਤਰ੍ਹਾਂ ਪਾਵਾਂਗੇ। ਦੇਖੋ, ਇਸ ਤਰ੍ਹਾਂ ਵਲ ਪਾ ਕੇ ਆਪਾਂ ਇੱਕ ਕੁੰਡਾ ਵਧਾ ਲਿਆ, ਫਿਰ ਆਪਾਂ ਧਾਗਾ ਇੱਧਰ ਕਰਾਂਗੇ ਤਾਂ ਅਗਲਾ ਕੁੰਡਾ ਆਪਾਂ ਉਲਟਾ ਫੇਰ ਬਣਾ ਲਵਾਂਗੇ। ਹੁਣ ਆਪਣੇ ਕੋਲ ਇੱਥੇ ਹੋ ਗਏ ਜੀ ਇਹ ਦੋ, ਚਾਰ, ਛੇ ਤੇ ਇੱਕ ਸੱਤ ਕੁੰਡੇ ਹੋ ਗਏ, ਚਾਰ ਕੁੰਡੇ ਸਿੱਧੇ। ਅੱਗੇ ਫਿਰ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ ਪਹਿਲਾਂ, ਫਿਰ ਵਲ ਪਾ ਕੇ ਇਸ ਤਰ੍ਹਾਂ ਇੱਕ ਕੁੰਡਾ ਫਿਰ ਸਿੱਧਾ, ਫਿਰ ਵਲ ਪਾ ਕੇ ਅਗਲੇ ਦੋ ਕੁੰਡੇ ਆਪਾਂ ਸਿੱਧੇ, ਆਹ ਸੌਰੀ ਉਲਟੇ ਬਣਾ ਲਵਾਂਗੇ। ਆਪਾਂ ਕੁੰਡੇ ਉਲਟੇ ਹੀ ਬਣਾਉਣੇ ਆ ਸਾਰੇ ਹੀ। ਚਾਰ ਕੁੰਡੇ ਸਿੱਧੇ। ਬਸ ਆਹੀ ਆਪਾਂ ਡਿਜ਼ਾਈਨ ਤਾਂ ਚਾਰ ਸਲਾਈਆਂ ਦਾ ਹੀ ਹੈ ਜੀ। ਆਪਾਂ ਨੀਚੇ ਗਿਣੀਆਂ ਸੀਗੀਆਂ, ਪੰਜਵੀਂ ਸਿਲਾਈ 'ਚ ਤਾਂ ਆਪਾਂ ਜਦੋਂ ਘਟਾਉਂਦੇ ਹਾਂ ਤਾਂ ਆਪਣਾ ਅਗਲਾ ਡਿਜ਼ਾਈਨ ਵੀ ਨਾਲ ਸਟਾਰਟ ਹੋ ਜਾਂਦਾ। ਚਾਰ ਸਲਾਈਆਂ ਹੀ ਪੈਂਦੀਆਂ ਤੇ ਚਾਰ ਚਾਰ ਸਲਾਈਆਂ ਇਹੀ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਦੇਖੋ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ। ਤੇ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਬਣਿਆ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਬਣਦਾ ਹੈ।
ਮਤਲਬ ਕਿਸੇ ਵੀ ਰੰਗ 'ਚ ਪਾਓ ਭਾਵੇਂ। ਆਹ ਦੇਖ ਲਓ, ਨੀਚੇ ਥੋੜ੍ਹਾ ਜਿਹਾ ਫਿੱਕਾ ਹੈ ਕਲਰ, ਉੱਪਰ ਡਾਰਕ ਹੈ, ਅਤੇ ਹਰੇਕ ਰੰਗ ਦੇ ਵਿੱਚ ਵੀ ਜਚਣ ਵਾਲਾ ਡਿਜਾਇਨ ਹੈ ਜੀ। ਅਤੇ ਦੇਖੋ ਜੀ, ਆਹ ਮੈਂ ਚਾਰ ਚਾਰ ਕੁੰਡੇ ਪਾ ਕੇ ਬਣਾਇਆ ਹੋਇਆ। ਅਤੇ ਜੇ ਆਪਾਂ ਹੋਰ ਵੀ ਵਿਰਲੀਆਂ ਕਰਨੀਆਂ ਤਾਂ ਆਪਾਂ ਕੁੰਡਾ ਇੱਕ ਵੀ ਵਧਾ ਸਕਦੇ ਹਾਂ, ਦੋ ਵੀ ਵਧਾ ਸਕਦੇ ਹਾਂ, ਉਹ ਆਪਣੀ ਮਨਸ਼ਾ ਹੈ। ਅਤੇ ਘਟਾ ਵੀ ਸਕਦੇ ਹਾਂ, ਤਿੰਨ ਵੀ ਪਾ ਸਕਦੇ ਹਾਂ, ਦੋ ਵੀ ਪਾ ਸਕਦੇ ਹਾਂ, ਜਿਵੇਂ ਤੁਹਾਨੂੰ ਚੰਗਾ ਲੱਗੇ ਉਸੇ ਤਰ੍ਹਾਂ ਹੀ ਤੁਸੀਂ ਡਿਜ਼ਾਇਨ ਬਣਾ ਸਕਦੇ ਹੋ ਜੀ। ਅਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਵੱਧ ਤੋਂ ਵੱਧ ਕਰ ਦਿਓ ਜੀ, ਅਤੇ ਚੈਨਲ ਨੂੰ subscribe ਅਤੇ ਕਮੈਂਟ ਵੀ ਜ਼ਰੂਰ ਕਰ ਦਿਓ ਸੋਹਣਾ ਜਿਹਾ। ਅੱਗੇ ਭੈਣਾਂ ਦੇ ਬਹੁਤ ਕਮੈਂਟ ਵਧੀਆ ਸੋਹਣੇ ਸੋਹਣੇ ਆਉਂਦੇ ਆ ਜੀ, ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ। ਅਤੇ ਇਸ ਤਰ੍ਹਾਂ ਹੀ ਮੈਨੂੰ ਤਾਂ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ, ਅਤੇ ਵਾਹਿਗੁਰੂ ਸਭ ਦਾ ਹੀ ਭਲਾ ਕਰੇ ਜੀ। ਬਾਕੀ ਜੀ ਕੱਲ੍ਹ ਨੂੰ ਵਿਸਾਖੀ ਹੈ, ਅਤੇ ਵਿਸਾਖੀ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ। ਅੱਜ ਆਪਾਂ ਲੱਗੇ ਵੀਡੀਓ ਬਣਾਉਣਾ, ਸ਼ਾਮ ਦਾ ਟਾਈਮ ਹੈ ਅਤੇ ਮੈਂ ਇਸ ਵੇਲੇ ਬਣਾਉਣੀ ਹੁੰਦੀ ਵੀਡੀਓ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਅਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਜ਼ਰੂਰ ਟਰਾਈ ਕਰਿਓ ਅਤੇ ਕਮੈਂਟ ਜ਼ਰੂਰ ਕਰ ਦਿਓ ਅਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਹੋਊਗਾ ਸਭ ਦਾ ਹੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।